ਸਵਈਆ। ਮਾਰ ਕੈ ਤਾਹੇ ਕਿਦੋ ਮੁਸਲੀ, ਹਰ ਬੰਸੀ ਬਜਾਈ ਨਾ ਕੈ ਕਛ ਸੰਕਾ। ਉਸ ਨੂੰ ਮਾਰ ਕੇ ਬਲਰਾਮ ਅਤੇ ਕ੍ਰਿਸ਼ਨ ਨੇ ਬੰਸਰੀ ਵਜਾਈ ਅਤੇ ਕਿਸੇ ਤਰ੍ਹਾਂ ਦਾ ਸ਼ੰਕਾ ਨਹੀਂ ਕੀਤਾ। ਰਾਵਨ ਖੇਤ ਮਰਿਓ ਕੁਪ ਕੈ, ਜਿਨ ਰੀਝ ਵਿਭੀਸ਼ਣ ਦੀਨ ਸੋ ਲੰਕਾ। ਜਿਸ ਨੇ ਕ੍ਰੋਧਿਤ ਹੋ ਕੇ ਰਣਭੂਮੀ ਵਿੱਚ ਰਾਵਣ ਨੂੰ ਮਾਰਿਆ ਸੀ ਅਤੇ ਜਿਸ ਨੇ ਰੀਝ ਕੇ ਵਿਭੀਸ਼ਣ ਨੂੰ ਲੰਕਾ ਦਾ ਰਾਜ ਦਿੱਤਾ ਸੀ। ਜਾ ਕੋ ਲਖਿਓ ਕੁਬਜਾ ਬਲ ਬਾਹਨ, ਜਾ ਕੋ ਲਖਿਓ ਮੁਰ ਦੈਤ ਅਤੰਕਾ। ਜਿਸ ਦੀਆਂ ਬਾਵਾਂ ਦਾ ਬਲ ਕੁਬਜਾ ਨੇ ਵੇਖਿਆ ਸੀ ਅਤੇ ਜਿਸ ਦੇ ਬਲ ਨੂੰ ਆਤੰਕਿਤ ਕਰਨ ਵਾਲੇ ਮੁਰ ਦੈਂਤ ਨੇ ਜਾਣਿਆ ਸੀ। ਰੀਝ ਬਜਾਏ ਉਠਿਓ ਮੁਰਲੀ, ਸੋ ਜੀਤ ਦਿਓ ਜਸ ਕੋ ਮਨੋ ਡੰਕਾ। ਉਹੀ ਪ੍ਰਸੰਨ ਹੋ ਕੇ ਮੁਰਲੀ ਵਜਾਉਣ ਲੱਗ ਗਿਆ, ਮਾਨੋ ਰਾਖਸ਼ ਨੂੰ ਜਿੱਤਣ ਦਾ ਡੰਕਾ ਵਜਾਇਆ ਹੋਵੇ। ਰੋਖਨ ਤੇ ਰਸ ਚੂਵਨ ਲਾਗ, ਝਰੇ ਝਰਣਾ ਗਿਰ ਤੇ ਸੁਖਦਾਈ। ਬੰਸਰੀ ਦੀ ਧੁਨ ਦੇ ਪ੍ਰਭਾਵ ਕਰਕੇ ਬ੍ਰਿਛਾਂ ਤੋਂ ਰਸ ਚੋਣ ਲੱਗ ਗਿਆ ਹੈ ਅਤੇ ਪਰਬਤਾਂ ਤੋਂ ਸੁਖਦਾਇਕ ਝਰਨੇ ਝਰਨ ਲੱਗ ਗਏ ਹਨ। ਘਾਸ ਚੁਗੇ ਨਾ ਮ੍ਰਿਗਾ ਬਨ ਕੇ, ਖਗ ਰੀਝ ਰਹੇ ਧੁਨ ਜਾ ਸੁਨ ਪਾਈ। ਉਸ ਬੰਸਰੀ ਦੀ ਧੁਨ ਨੂੰ ਸੁਣ ਕੇ ਜੰਗਲਾਂ ਦੇ ਪੰਛੀ ਪ੍ਰਸੰਨ ਹੋ ਰਹੇ ਹਨ ਅਤੇ ਹਿਰਨਾਂ ਨੇ ਘਾਹ ਚਰਨਾ ਬੰਦ ਕਰ ਦਿੱਤਾ ਹੈ। ਦੇਵ ਗੰਧਾਰ ਬਿਲਾਵਲ ਸਾਰੰਗ ਕੀ, ਰਿਝ ਕੈ ਜਿਹ ਤਾਨ ਬਸਾਈ। ਦੇਵ ਗੰਧਾਰੀ, ਬਿਲਾਵਲ ਅਤੇ ਸਾਰੰਗ ਆਦਿ ਰਾਗਾਂ ਦੀ ਪ੍ਰਸੰਨ ਹੋ ਕੇ ਜਿਸ ਨੇ ਤਾਲ ਮਿਲਾ ਦਿੱਤੀ ਹੈ। ਦੇਵ ਸਭੈ ਮਿਲ ਦੇਖਤ ਕੌਤਕ, ਜੋ ਮੁਰਲੀ ਨੰਦ ਲਾਲ ਬਜਾਈ। ਜਦੋਂ ਕ੍ਰਿਸ਼ਨ ਨੇ ਮੁਰਲੀ ਵਜਾਈ ਤਾਂ ਇਸ ਕੌਤਕ ਨੂੰ ਵੇਖਣ ਲਈ ਸਾਰੇ ਦੇਵਤੇ ਇਕੱਠੇ ਹੋ ਕੇ ਆ ਗਏ। ਠਾੜ ਰਹੀ ਜਮੁਨਾ ਸੁਨ ਕੈ ਧੁਨ, ਰਾਗ ਭਲੇ ਸੁਨਬੇ ਕੋ ਚਹੇ ਹੈ। ਬੰਸਰੀ ਦੀ ਧੁਨ ਸੁਣ ਕੇ ਯਮੁਨਾ ਰੁਕ ਗਈ ਹੈ, ਕਿਉਂਕਿ ਉਹ ਬੰਸਰੀ ਵਿੱਚੋਂ ਨਿਕਲ ਰਹੇ ਰਾਗਾਂ ਨੂੰ ਸੁਣਨਾ ਚਾਹੁੰਦੀ ਹੈ। ਮੋਹਿ ਰਹੇ ਬਨ ਕੇ ਗਜ ਔ ਮ੍ਰਿਗ, ਇਕੱਠੇ ਮਿਲ ਆਵਤ ਸਿੰਘ ਸਹੇ ਹੈ। ਧੁਨ ਨੂੰ ਸੁਣ ਕੇ ਬਣ ਦੇ ਹਾਥੀ ਅਤੇ ਮ੍ਰਿਗ ਮੋਹੇ ਜਾ ਰਹੇ ਹਨ ਅਤੇ ਸ਼ੇਰ ਅਤੇ ਸਹੇ ਪਰਸਪਰ ਵਿਰੋਧ ਨੂੰ ਭੁਲਾ ਕੇ ਸੁਣਨ ਲਈ ਇਕੱਠੇ ਮਿਲ ਕੇ ਚੱਲੇ ਆ ਰਹੇ ਹਨ। ਆਵਤ ਹੈ ਸੁਰ ਮੰਡਲ ਕੇ ਸੁਰ ਤਿਆਗ ਸਭੈ ਸੁਰ ਧਿਆਨ ਫਹੈ ਹੈ।
ਦੇਵ ਮੰਡਲ ਦੇ ਦੇਵਤੇ ਸੁਰ ਲੋਕ ਨੂੰ ਛੱਡ ਕੇ ਬੰਸਰੀ ਦੀ ਸੁਰ ਦੇ ਧਿਆਨ ਵਿੱਚ ਫਸੇ ਹੋਏ ਆ ਰਹੇ ਹਨ। ਸੋ ਸੁਨ ਕੈ ਬਨ ਕੇ ਖਗਵਾ ਤਰ ਉਪਰ ਪੰਖ ਪਸਾਰ ਰਹੇ ਹੈ। ਉਸ ਧੁਨ ਨੂੰ ਸੁਣ ਕੇ ਬਣ ਦੇ ਪੰਛੀ ਬ੍ਰਿਛਾਂ ਉੱਤੇ ਹੀ ਖੰਭ ਖਿਲਾਰ ਕੇ ਮਸਤ ਹੋ ਰਹੇ ਹਨ। ਜੋ ਗੁਆਰਨ ਖੇਲਤ ਹੈ ਹਰ ਸੋ ਅਤ ਹੀ ਹਿਤ ਕੈ ਨਾ ਕਛੂ ਧਨ ਮੈਂ। ਜੋ ਵੀ ਗੋਪੀ ਸ਼੍ਰੀ ਕ੍ਰਿਸ਼ਨ ਨਾਲ ਖੇਡਦੀ ਹੈ, ਉਹ ਬਹੁਤ ਹਿੱਤ ਕਰਦੀ ਹੈ। ਉਸ ਦਾ ਧਨ ਆਦਿ ਵਿੱਚ ਕੁਝ ਵੀ ਚਿੱਤ ਨਹੀਂ ਹੈ। ਅਤ ਸੁੰਦਰ ਪੈ ਜਹ ਬੀਚ ਲਸੈ ਫੁਨ ਕੰਚਨ ਕੀ ਸੋ ਪ੍ਰਭਾ ਤਨ ਮੈਂ। ਜੋ ਅਤੀ ਸੁੰਦਰ ਸਾਰੀਆਂ ਵਿੱਚ ਲਿਸ਼ਕਦੀ ਹੈ ਅਤੇ ਫਿਰ ਜਿਸ ਦੇ ਸਰੀਰ ਦੀ ਚਮਕ ਸੋਨੇ ਵਰਗੀ ਹੈ। ਜੋ ਚੰਦਰਮੁਖੀ ਕਟ ਕੇਹਰ ਸੀ ਸੋ ਬਿਰਾਜਤ ਗੁਆਰਨ ਕੇ ਗਨ ਮੈਂ। ਜੋ ਚੰਦਰਮੁਖੀ ਸ਼ੇਰ ਵਰਗੇ ਪਤਲੇ ਲੱਕ ਵਾਲੀ ਹੈ ਅਤੇ ਗੋਪੀਆਂ ਦੀ ਟੋਲੀ ਵਿੱਚ ਸ਼ੋਭਾ ਪਾ ਰਹੀ ਹੈ। ਸੁਣ ਕੈ ਮੁਰਲੀ ਧੁਨ ਸ਼ਰੌਣਨ ਮੈਂ ਅਤ ਰੀਝ ਗਿਰੀ ਸੋ ਮਨੋ ਬਨ ਮੈਂ। ਉਹ ਮੁਰਲੀ ਦੀ ਧੁਨ ਕੰਨਾਂ ਨਾਲ ਸੁਣ ਕੇ ਬਹੁਤ ਖੁਸ਼ ਹੋ ਰਹੀ ਹੈ, ਮਾਨੋ ਹਿਰਨੀ ਖੰਡਾ ਹੇੜੇ ਦੀ ਸ਼ਬਦ ਸੁਣ ਕੇ ਬਣ ਵਿੱਚ ਡਿੱਗ ਪਈ ਹੋਵੇ। ਇਹ ਕੌਤਕ ਕੈਸੋ ਚਲੇ ਗ੍ਰਹਿ ਕੋ ਫੁਨ ਗਾਵਤ ਗੀਤ ਹਲੀ ਹਰ ਪਾਛੇ। ਇਹ ਕੌਤਕ ਕਰਕੇ ਬਲਰਾਮ ਅਤੇ ਕ੍ਰਿਸ਼ਨ ਫਿਰ ਸੁੰਦਰ ਗੀਤ ਗਾਉਂਦੇ ਹੋਏ ਘਰ ਨੂੰ ਚੱਲੇ ਹਨ। ਸੁੰਦਰ ਬੀਚ ਅਖਾਰੇ ਕਿਦੋ ਕਬ ਸਿਆਮ ਕਹੈ ਨਟੁਆ ਜਨ ਕਾਛੇ। ਕਵੀ ਸ਼ਿਆਮ ਕਹਿੰਦੇ ਹਨ, ਦੋਵੇਂ ਭਰਾ ਸੁੰਦਰ ਲੱਗਦੇ ਹਨ, ਮਾਨੋ ਨੱਟਾਂ ਵਾਂਗ ਸਾਂਗ ਬਣਾ ਕੇ ਅਖਾੜੇ ਵਿੱਚ ਆਏ ਹੋਣ। ਰਾਜਤ ਹੈ ਬਲਭਦਰ ਕੇ ਨੈਣ ਯੋ ਮਾਨੋ ਢਰੇ ਇਹ ਮੈਨ ਕੇ ਸਾਛੇ। ਬਲਰਾਮ ਦੀਆਂ ਅੱਖਾਂ ਇਸ ਤਰ੍ਹਾਂ ਸ਼ੋਭਾ ਪਾ ਰਹੀਆਂ ਹਨ, ਮਾਨੋ ਇਹ ਕਾਮਦੇਵ ਦੇ ਸਾਚੇ ਵਿੱਚ ਢਲੀਆਂ ਹੋਈਆਂ ਹੋਣ। ਸੁੰਦਰ ਹੈ ਰਤ ਕੇ ਪਤ ਤੈ ਅਤ ਮਾਨੋ ਡਾਰਤ ਮੈਨੇ ਪਾਛੇ। ਬਲਰਾਮ ਰਤੀ ਦੇ ਪਤੀ ਕਾਮਦੇਵ ਤੋਂ ਅਧਿਕ ਸੁੰਦਰ ਹਨ, ਮਾਨੋ ਕਾਮਦੇਵ ਨੂੰ ਪਿੱਛੇ ਸੁੱਟ ਰਹੇ ਹੋਣ। ਬੀਚ ਮਨੈ ਸੁਖ ਪਾਏ ਤਬੈ ਗ੍ਰਹਿ ਕੋ ਸੋ ਚਲੇ ਰਿਪ ਕੋ ਹਨ ਦੋਊ। ਤਦ ਫਿਰ ਮਨ ਵਿੱਚ ਸੁੱਖ ਪ੍ਰਾਪਤ ਕਰਕੇ ਅਤੇ ਵੈਰੀ ਨੂੰ ਮਾਰ ਕੇ ਦੋਵੇਂ ਘਰ ਨੂੰ ਚੱਲੇ ਹਨ। ਚੰਦਰ ਪ੍ਰਭਾ ਸਮ ਜਾ ਮੁਖ ਉਪਮ ਜਾ ਸਮ ਉਪਮ ਹੈ ਨਹੀਂ ਕੋਊ। ਜਿਨ੍ਹਾਂ ਦੇ ਮੁਖ ਦੀ ਚਮਕ ਚੰਦਰਮਾ ਦੀ ਪ੍ਰਭਾ ਵਰਗੀ ਹੈ ਅਤੇ ਜਿਨ੍ਹਾਂ ਦੇ ਸਮਾਨ ਕੋਈ ਹੋਰ ਉੱਤਮ ਨਹੀਂ ਹੈ। ਦੇਖਤ ਰੀਝ ਰਹੈ ਜਹ ਕੋ ਰਿਪ ਰੀਝਤ ਸੋ ਇਨ ਦੇਖਤ ਸੋਊ।
ਜਿਸ ਨੂੰ ਵੇਖ ਕੇ ਵੈਰੀ ਵੀ ਮੋਹਿਤ ਹੋ ਜਾਂਦੇ ਹਨ ਅਤੇ ਜੋ ਕੋਈ ਹੋਰ ਵੇਖਦਾ ਹੈ, ਉਹ ਵੀ ਖੁਸ਼ ਹੋ ਜਾਂਦਾ ਹੈ। ਮਾਨੋ ਲਛਮਨ ਰਾਮ ਬਡੇ ਭਟ ਮਾਰ ਚਲੇ ਰਿਪ ਕੋ ਘਰ ਓਊ। ਇੰਜ ਪ੍ਰਤੀਤ ਹੁੰਦਾ ਹੈ ਮਾਨੋ ਰਾਮ ਅਤੇ ਲਕਸ਼ਮਣ ਜਿਹੇ ਵੱਡੇ ਯੋਧੇ ਵੈਰੀ ਨੂੰ ਮਾਰ ਕੇ ਘਰ ਨੂੰ ਚੱਲੇ ਜਾ ਰਹੇ ਹੋਣ। ਅਥ ਕੁੰਜ ਗਲੀਨ ਮੈਂ ਖੇਲਬੋ। ਹੁਣ ਕੁੰਜ ਗਲੀਆਂ ਵਿੱਚ ਖੇਡਣ ਦਾ ਕਥਨ। ਸਵਈਆ ਹਰ ਸੰਗ ਕਹਿਓ ਇਮ ਗਵਾਰਨ ਕੇ ਅਬ ਕੁੰਜ ਗਲੀਨ ਮੈਂ ਖੇਲ ਮਚਾਈਏ। ਸ਼੍ਰੀ ਕ੍ਰਿਸ਼ਨ ਨੇ ਗੋਪੀਆਂ ਨੂੰ ਇੰਜ ਕਿਹਾ ਕਿ ਹੁਣ ਕੁੰਜ ਗਲੀਆਂ ਅਰਥਾਤ ਜੰਗਲੀ ਫੁੱਲਾਂ ਅਤੇ ਬੂਟਿਆਂ ਵਿਚਾਲੇ ਬਣੀਆਂ ਵਿੱਥਾਂ ਅਥਵਾ ਪਗਡੰਡੀਆਂ ਵਿੱਚ ਚੱਲ ਕੇ ਖੇਡ ਮਚਾਈਏ। ਨਾਚਤ ਖੇਲਤ ਭਾਤ ਭਲੀ ਸੋ ਕਹਿਓ ਯੋ ਸੁੰਦਰ ਗੀਤ ਬਸਈਐ। ਫਿਰ ਉਸਨੇ ਇਸ ਤਰ੍ਹਾਂ ਕਿਹਾ ਕਿ ਨੱਚਦੇ ਅਤੇ ਖੇਡਦੇ ਹੋਇਆਂ ਚੰਗੀ ਤਰ੍ਹਾਂ ਸੋਹਣੇ ਸੋਹਣੇ ਗੀਤਾਂ ਨੂੰ ਗਾਇਆ ਜਾਏ। ਜਾ ਕੇ ਹੀਏ ਮਨ ਹੋਤ ਖੁਸ਼ੀ ਸੁਣੀਐ ਉੱਠ ਕੇ ਸੋ ਕਾਰਜ ਕਈਐ। ਨਾਲੇ ਸੁਣੋ, ਜਿਸ ਦੇ ਕੀਤਿਆਂ ਮਨ ਖੁਸ਼ ਹੋਵੇ, ਉੱਠ ਕੇ ਉਸ ਕਾਰਜ ਨੂੰ ਕਰ ਦੇਣਾ ਚਾਹੀਦਾ ਹੈ। ਤੀਰ ਨਦੀ ਹਮਰੀ ਸਿੱਖ ਲੈ ਸੁਖ ਆਪਣ ਦੈ ਹਮ ਹੂੰ ਸੁਖ ਦਈਐ। ਮੇਰੀ ਸਿੱਖ ਲੈ ਕੇ ਨਦੀ ਦੇ ਕੰਢੇ ਉੱਤੇ ਤੁਹਾਡਾ ਆਪਣੇ ਆਪ ਨੂੰ ਸੁੱਖ ਦੇਣਾ ਬਣਦਾ ਹੈ ਅਤੇ ਮੈਨੂੰ ਵੀ ਸੁੱਖ ਦੇਣਾ ਚਾਹੀਦਾ ਹੈ। ਕਾਨੈ ਕੋ ਆਇਸ ਮਾਨ ਤ੍ਰਿਆ ਬ੍ਰਿਜ ਕੁੰਜ ਗਲੀਨ ਮੈਂ ਖੇਲ ਮਚਾਇਓ। ਕਾਨਾ ਦੀ ਆਗਿਆ ਮੰਨ ਕੇ ਬ੍ਰਜ ਦੀਆਂ ਇਸਤਰੀਆਂ ਨੇ ਕੁੰਜ ਗਲੀਆਂ ਵਿੱਚ ਖੇਡ ਮਚਾ ਦਿੱਤੀ। ਗਾਏ ਉਠੀ ਸੋ ਗੀਤ ਭਲੀ ਬਿਧ ਜੋ ਹਰ ਕੇ ਮਨ ਭੀਤਰ ਪਾਇਓ। ਉਹੀ ਗੀਤ ਚੰਗੀ ਤਰ੍ਹਾਂ ਗਾਉਣ ਲੱਗ ਗਈਆਂ ਜੋ ਕ੍ਰਿਸ਼ਨ ਦੇ ਮਨ ਨੂੰ ਬਹੁਤ ਚੰਗਾ ਲੱਗਦਾ ਸੀ। ਦੇਵ ਗੰਧਾਰ ਉਹ ਸੁਧ ਮਲ੍ਹਾਰ ਵਿਖੈ ਸੋ ਭਾਖ ਖਿਆਲ ਬਸਾਇਓ। ਦੇਵ ਗੰਧਾਰੀ ਅਤੇ ਸ਼ੁੱਧ ਮਲ੍ਹਾਰ ਵਿੱਚ ਉਹੀ ਖਿਆਲ ਕਹਿ ਕੇ ਵਸਾ ਦਿੱਤਾ। ਰੀਝ ਰਹਿਓ ਪੁਰ ਮੰਡਲ ਔ ਸੁਰ ਮੰਡਲ ਪੈ ਜਿਨ ਹੂੰ ਸੁਨ ਪਾਇਓ। ਉਸ ਨੂੰ ਸੁਣ ਕੇ ਸ਼ਹਿਰ ਅਤੇ ਦੇਵਲੋਕ ਦੇ ਵਾਸੀ ਪ੍ਰਸੰਨ ਹੋ ਗਏ। ਕਾਨੈ ਕਹਿਓ ਸਿਰ ਪੈ ਧਰ ਕੈ ਮਿਲ ਕੁੰਜਨ ਮੈਂ ਸੁਭ ਭਾਤ ਗਈ ਹੈ। ਸ਼੍ਰੀ ਕ੍ਰਿਸ਼ਨ ਦਾ ਕਿਹਾ ਸਿਰ ਉੱਤੇ ਧਰ ਕੇ ਅਰਥਾਤ ਮੰਨ ਕੇ ਸਾਰੀਆਂ ਗੋਪੀਆਂ ਮਿਲ ਕੇ ਚੰਗੇ ਢੰਗ ਨਾਲ ਕੁੰਜ ਗਲੀਆਂ ਵਿੱਚ ਗਈਆਂ। ਕੰਜ ਮੁਖੀ ਤਨ ਕੰਚਨ ਸੇ ਸਭ ਰੂਪ ਬਿਖੈ ਮਨੋ ਮੈਨ ਮਈ ਹੈ। ਕਮਲ ਵਰਗੇ ਮੁਖ ਵਾਲੀਆਂ, ਸੋਨੇ ਰੰਗੇ ਸਰੀਰ ਵਾਲੀਆਂ ਸਾਰੀਆਂ ਹੀ ਮਾਨੋ ਰੂਪ ਵਜੋਂ ਕਾਮਦੇਵ ਬਣੀਆਂ ਹੋਈਆਂ ਹੋਣ।
ਖੇਲ ਬਿਖੈ ਰਸ ਕੀ ਸੋ ਤ੍ਰਿਆ, ਸਭ ਸਿਆਮ ਕੇ ਆਗੇ ਹੋਇ ਐਸੇ ਤਈ ਹੈ। ਉਹ ਸਾਰੀਆਂ ਇਸਤਰੀਆਂ ਗੋਪੀਆਂ ਪ੍ਰੇਮ ਰਸ ਦੀ ਖੇਡ ਵਿੱਚ ਕ੍ਰਿਸ਼ਨ ਦੇ ਅੱਗੇ ਹੋ ਕੇ ਭੱਜੀਆਂ ਫਿਰਦੀਆਂ ਹਨ। ਯੋ ਕਬ ਸਿਆਮ ਕਹੈ ਉਪਮਾ, ਗਜ ਗਾਮਨ ਕਾਮਨ ਰੂਪ ਭਈ ਹੈ। ਕਵੀ ਸ਼ਿਆਮ ਉਹਨਾਂ ਦੀ ਉਪਮਾ ਇਸ ਤਰ੍ਹਾਂ ਕਹਿੰਦੇ ਹਨ, ਮਾਨੋ ਉਹ ਗਜ ਗਾਮਣੀਆਂ ਅਰਥਾਤ ਹਾਥੀ ਵਾਂਗ ਧੀਰੀ ਚਾਲ ਚੱਲਣ ਵਾਲੀਆਂ, ਚੰਚਲ ਗਤੀ ਵਾਲੀਆਂ ਕਾਮਿਨ ਹੋ ਗਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।